ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੀ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚੰਡੀਗੜ੍ਹ ਦੇ ਮਿਊਨਿਸਪਲ ਭਵਨ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਿੱਚ ਨਵਨਿਯੁਕਤ ਨੌਜਵਾਨਾਂ ਨੂੰ ਵੰਡੇ ਗਏ ਨਿਯੁਕਤੀ ਪੱਤਰ। ਮੁੱਖ ਮੰਤਰੀ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਹੁਣ ਨੌਜਵਾਨਾਂ ਨੂੰ ਮਿਲ ਰਹੀਆਂ ਇੱਕ ਸਾਲ ਦੇ ਵਿੱਚ ਤਿੰਨ ਤਿੰਨ ਨੌਕਰੀਆਂ।
ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਇਹ ਆਸ ਬੱਝੀ ਹੈ ਕਿ ਸਾਨੂੰ ਇੱਥੇ ਨੌਕਰੀ ਮਿਲ ਜਾਊਗੀ। ਬਹੁਤ ਸਾਰੇ ਬੱਚੇ ਇਦਾਂ ਦੇ ਵੀ ਨੇ, ਮੈਨੂੰ ਮਿਲੇ ਮਿਲਦੇ ਰਹਿੰਦੇ ਨੇ ਕਿ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਇਹਨਾਂ ਨੇ ਲੈ ਲਈਆਂ। ਪਹਿਲਾਂ ਕਲਰਕ ਬਣੇ, ਕਲਰਕ ਬਣ ਕੇ ਪੜ੍ਹਾਈ ਕੀਤੀ, ਕੋਈ ਹੋਰ ਕੰਪੀਟੀਸ਼ਨ ਦਾ ਜਿਹੜਾ ਐਗਜ਼ਾਮ ਦਿੱਤਾ ਉਹ ਪਾਸ ਕੀਤਾ, ਕਲਰਕ ਵਾਲੀ ਛੱਡ ਕੇ ਪਟਵਾਰੀ ਬਣ ਗਏ। ਪਟਵਾਰੀ ਬਣ ਕੇ ਉਹਨੂੰ ਇੱਕ ਜ਼ਰੀਆ ਮੰਨ ਲਿਆ ਕਿ ਚਲੋ ਕੰਮ ਵੀ ਕਰਾਂਗੇ, ਜੌਬ ਦੌਰਾਨ ਪੜਾਂਗੇ ਵੀ। ਹੋਰ ਕੰਪੀਟੀਸ਼ਨ, ਦੂਜੇ ਵੱਡੇ ਕੰਪੀਟੀਸ਼ਨ ਦਾ ਐਗਜ਼ਾਮ ਦਿੱਤਾ, ਡੀਐਸਪੀ ਬਣ ਗਏ ਜਾਂ ਕਿਸੇ ਐਸਡੀਓ ਲੱਗ ਗਏ, ਹੋਰ ਵੱਡੀ ਨੌਕਰੀ, ਉਹ ਪਟਵਾਰੀ ਵਾਲੀ ਛੱਡਤੀ। ਸੋ ਇਸ ਤਰ੍ਹਾਂ ਕਈ ਕਈ ਮੌਕੇ ਮਿਲ ਗਏ। ਕਿੱਥੇ ਅੱਜ ਪੰਜਾਬ ਡੇ ਹੈ, ਜੇ ਆਪਾਂ ਚਲੋ ਮੈਂ ਇਹਨੂੰ ਖੁਸ਼ੀ ਕਵਾਂ ਕੀ ਕਵਾਂ, ਅੱਜ ਪੰਜਾਬ ਛੋਟਾ ਹੋਇਆ ਸੀ, ਇਹ ਤੇ ਹੁਣ ਵਧਾਈਆਂ ਦੇਈਏ। ਅੱਜ ਪੰਜਾਬ ਹਰਿਆਣੇ ਨਾਲੋਂ ਅਲੱਗ ਹੋਇਆ ਸੀ, ਤੇ ਹੁਣ ਜੇ ਚਲੋ ਉਦੋਂ ਤੋਂ ਵੀ ਲਾ ਲਈਏ ਤਾਂ ਸੱਠ ਸਾਲ, ਇਕਾਹਠ ਬਾਹਠ ਸਾਲ ਹੋ ਗਏ। ਬਾਹਠ ਸਾਲਾਂ 'ਚ ਕੋਈ ਮੌਕਾ ਨਹੀਂ ਮਿਲਿਆ, ਹੁਣ ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ। ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਫਾਈਨ ਟਿਊਨਿੰਗ ਹੋ ਗਈ ਨਾ, ਕਿਤੇ ਨਾ ਕਿਤੇ ਤਾਂ ਕੋਈ ਗੱਡੀ ਲੀਹ ਤੇ ਚੜ੍ਹ ਗਈ ਨਾ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਭੰਗ ਕਰਨ ਦੀ ਕੀਤੀ ਨਿੰਦਾ। ਕੇਂਦਰ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਵਧ ਰਹੀ ਹੈ ਤਾਨਾਸ਼ਾਹੀ ਵੱਲ।
ਅਠਾਰਾਂ ਅਕਤੂਬਰ ਵੀਹ ਸੌ ਪੱਚੀ ਦਾ ਆ ਸੈਂਟਰ ਗਵਰਨਮੈਂਟ ਦਾ ਜਿਹੜਾ ਨੋਟੀਫਿਕੇਸ਼ਨ ਆ, ਸੈਂਟਰ ਗਵਰਨਮੈਂਟ ਦਾ ਨੋਟੀਫਿਕੇਸ਼ਨ ਆ, ਇਹ ਡਿਕਟੇਟਰਸ਼ਿਪ ਵੱਲ ਵਧਦੇ ਕਦਮ ਨੇ ਭਾਰਤੀ ਜਨਤਾ ਪਾਰਟੀ ਦੇ। ਕੇਂਦਰ ਸਰਕਾਰ ਦੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਪੜ੍ਹਾਈ ਦੇ ਖੇਤਰ ਦੇ ਵਿੱਚ ਕਿੱਦਾਂ ਪੜ੍ਹਾਈ ਨੂੰ ਜਿਹੜਾ ਸੈਂਟਰਲਾਈਜ਼ ਕਰਨਾਗਾ, ਕਿੱਦਾਂ ਹੌਲੀ ਹੌਲੀ ਲੈ ਕੇ ਮੈਂ ਸਮਝਦਾ ਭਾਸ਼ਾਵਾਂ ਨੂੰ ਖਤਮ ਕਰਨਾਗਾ, ਸਟੇਟਾਂ ਦੀਆਂ ਭਾਸ਼ਾਵਾਂ ਨੂੰ ਖਤਮ ਕਰਨਾਗਾ, ਉਹਦੇ ਉੱਤੇ ਸਭ ਤੋਂ ਵੱਡਾ ਵਾਰ, ਸਭ ਤੋਂ ਵੱਡਾ ਹਮਲਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਇਸ ਅਠਾਈ ਅਕਤੂਬਰ ਦੇ ਇਸ ਨੋਟੀਫਿਕੇਸ਼ਨ ਦੇ ਰਾਹੀਂ ਕੀਤਾ ਗਿਆ। ਲਗਭਗ ਉਨਾਹਠ ਸਾਲ ਪਹਿਲਾਂ, ਉਣਾਹਠ ਈਅਰ ਓਲਡ ਪੁਰਾਣੀ ਜਿਹੜੀ ਸੈਨੇਟ ਤੇ ਸਿੰਡੀਕੇਟ ਦੀ ਸਥਾਪਨਾ ਪੰਜਾਬ ਯੂਨੀਵਰਸਿਟੀ 'ਚ ਹੋਈ ਸੀ, ਉਣਾਹਠ ਈਅਰ ਓਲਡ ਇੰਸਟੀਟਿਊਸ਼ਨ ਨੂੰ ਜਿਹੜਾ ਤਬਾਹ ਇਸ ਨੋਟੀਫਿਕੇਸ਼ਨ ਨੇ ਕੀਤਾ ਗਾ।
ਕਿਉਂਕਿ ਸੈਨੇਟ ਦੇ ਜਿਹੜੇ ਮੈਂਬਰ ਸੀਗੇ, ਜਿਹੜੀ ਇੱਕ ਇਲੈਕਟਡ ਬਾਡੀ ਸੀਗੀ, ਜਿਹੜੀ ਗ੍ਰੈਜੂਏਟ ਹਲਕੇ 'ਚ ਚੁਣ ਕੇ ਆਉਂਦੇ ਸੀ, ਪ੍ਰੋਫੈਸਰ ਦੇ ਹਲਕੇ ਚੁਣ ਕੇ ਆਉਂਦੇ ਸੀ।
ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਤਰਨਪ੍ਰੀਤ ਸਿੰਘ ਸੌਂਦ ਨੇ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਮੌਕੇ ਕਰਵਾਏ ਜਾਣ ਵਾਲੇ ਸਮਾਗਮਾਂ ਦੇ ਵਿੱਚ ਹਿੱਸਾ ਲੈਣ ਲਈ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਦਿੱਤਾ ਸੱਦਾ। ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਸਰਕਾਰ ਤੇ ਸਾਧਿਆ ਨਿਸ਼ਾਨਾ। ਇਸ ਕਦਮ ਨੂੰ ਦੱਸਿਆ ਪੰਜਾਬ ਦੀ ਨੁਮਾਇੰਦਗੀ ਖਤਮ ਕਰਨ ਦੀ ਕੋਸ਼ਿਸ਼।
ਸੋ ਇੱਕ ਬੜਾ ਸ਼ਾਨਦਾਰ ਹਾਊਸ, ਸਾਰੇ ਵਰਗਾਂ ਨੂੰ ਨੁਮਾਇੰਦਗੀ ਔਰ ਸਭ ਤੋਂ ਜ਼ਿਆਦਾ ਨੁਮਾਇੰਦਗੀ ਪੰਜਾਬ ਦੀ, ਕਿਉਂਕਿ ਪੰਜਾਬ ਦੀ ਵਿਰਾਸਤ ਹੈ। ਹੁਣ ਇਸ ਨੋਟੀਫਿਕੇਸ਼ਨ ਦੇ ਰਾਹੀਂ ਪਹਿਲਾਂ ਅੱਠ ਸੀਟਾਂ ਪ੍ਰਿੰਸੀਪਲਸ ਦੀਆਂ ਸੀਗੀਆਂ ਕਨਸਟੀਟੂਐਂਸੀ ਚ, ਜਿਹਦੇ ਚੋਂ ਇੱਕ ਚੰਡੀਗੜ੍ਹ ਦੀ, ਸੱਤ ਪੰਜਾਬ ਦੀਆਂ, ਡਿਮੋਲਿਸ਼। ਅੱਠ ਸੀਟਾਂ ਲੈਕਚਰਾਰ ਦੀਆਂ ਸੀ, ਜਿਹਦੇ ਚ ਇੱਕ ਚੰਡੀਗੜ੍ਹ ਦੀ, ਸੱਤ ਪੰਜਾਬ ਦੀਆਂ, ਡਿਮੋਲਿਸ਼। ਤਿੰਨ ਟੈਕਨੀਕਲ ਐਜੂਕੇਸ਼ਨ ਦੇ ਪ੍ਰਿੰਸੀਪਲਸ ਦੀਆਂ ਸੀਟਾਂ ਸੀ, ਜਿਹਦੇ ਚ ਦੋ ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ, ਡਿਮੋਲਿਸ਼। ਤਿੰਨ ਲੈਕਚਰਾਰ ਟੈਕਨੀਕਲ ਐਜੂਕੇਸ਼ਨ ਦੀ ਨੁਮਾਇੰਦਗੀ ਸੀ, ਦੋ ਪੰਜਾਬ ਦੇ, ਇੱਕ ਚੰਡੀਗੜ੍ਹ ਦਾ, ਡਿਮੋਲਿਸ਼। ਪੰਦਰਾਂ ਮੈਂਬਰ ਗ੍ਰੈਜੂਏਟ ਕਨਸਟੀਟੂਐਂਸੀ, ਜਿਹਦਾ ਮੈਂ ਵੀ ਮੈਂਬਰ ਰਿਹਾ ਅੱਠ ਸਾਲ ਪੰਜਾਬ ਯੂਨੀਵਰਸਿਟੀ ਦਾ, ਉਹ ਗ੍ਰੈਜੂਏਟ ਚੋਂ ਚੁਣ ਕੇ ਆਉਂਦੇ ਸੀ, ਤਕਰੀਬਨ ਚੌਦਾਂ ਮੈਂਬਰ ਪੰਜਾਬ ਚੋਂ ਹੀ ਆਉਂਦੇ ਸੀ। ਸੋ ਦੂਜੀ ਗੱਲ ਵੀ ਪੂਰੇ ਤਰੀਕੇ ਨਾਲ ਪੰਜਾਬ ਦੀ ਪੰਜਾਬ ਦੀ ਜਿਹੜੀ ਨੁਮਾਇੰਦਗੀ ਆ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਹੈ ਇਸ ਨੋਟੀਫਿਕੇਸ਼ਨ 'ਚ। ਜਦੋਂ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਤੁਸੀਂ ਖਤਮ ਕਰ ਦੋਗੇ ਤੇ ਸੁਭਾਵਿਕ ਜਿਹੀ ਗੱਲ ਹੈ ਕਿ ਤੁਸੀਂ ਪੰਜਾਬ ਦਾ ਹੱਕ ਇਹਦੇ ਤੋਂ ਖਤਮ ਕਰ ਰਹੇ ਹੋ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨ ਦੀ ਕੀਤੀ ਨਿੰਦਾ ਤੇ ਨਾਲ ਹੀ ਕਿਹਾ ਕਿ ਇਹ ਦੇਸ਼ ਦੇ ਸੰਘੀ ਢਾਂਚੇ ਦਾ ਅਪਮਾਨ ਤੇ ਨਾਲ ਹੀ ਪੰਜਾਬ ਦੇ ਵਿੱਦਿਅਕ ਅਤੇ ਬੌਧਿਕ ਢਾਂਚੇ ਦੇ ਉੱਪਰ ਹੈ ਸਿੱਧਾ ਹਮਲਾ। ਜਗਰਾਉਂ ਵਿਖੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਦੇ ਕਤਲ ਤੋਂ ਬਾਅਦ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪਰਿਵਾਰ ਦੇ ਨਾਲ ਘਰ ਪਹੁੰਚ ਕੇ ਵੰਡਾਇਆ ਦੁੱਖ ਤੇ ਨਾਲ ਹੀ police ਅਧਿਕਾਰੀਆਂ ਨਾਲ ਵੀ ਕੀਤੀ ਗੱਲਬਾਤ। ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਅੰਮ੍ਰਿਤਸਰ police ਨੇ ਪਿੰਡ ਰਣਗੜ੍ਹ ਦੇ ਵਿੱਚ ਇੱਕ ਵਿਅਕਤੀ ਦੇ ਘਰ ਤੇ ਕੀਤੀ ਬੁਲਡੋਜ਼ਰ ਕਾਰਵਾਈ। police ਅਧਿਕਾਰੀ ਨੇ ਦਿੱਤੀ ਜਾਣਕਾਰੀ ਕਿ ਵਿਅਕਤੀ ਦੇ ਉੱਪਰ ਨੇ ਤਿੰਨ ਮਾਮਲੇ ਦਰਜ ਤੇ ਉਸਨੇ ਕੀਤਾ ਹੋਇਆ ਸੀ ਸਰਕਾਰੀ ਜ਼ਮੀਨ ਤੇ ਕਬਜ਼ਾ।
ਉਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਅੱਜ ਅਸੀਂ ਥਾਣਾ ਘਰਿੰਡਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਪਿੰਡ ਰਣਗੜ੍ਹ ਵਿਖੇ ਆਏ ਹਾਂ। ਇੱਥੇ ਸਾਨੂੰ ਜਿਹੜਾ ਸਿਵਲ ਪ੍ਰਸ਼ਾਸਨ ਨੇ ਇਤਲਾਹ ਦਿੱਤੀ ਕਿ ਇੱਥੇ ਜਿਹੜਾ ਜੋਬਨ ਨਾਂ ਦਾ ਵਿਅਕਤੀ ਹੈਗਾ, ਇਹਨੇ ਆਪਣੀ ਜਿਹੜੀ ਜ਼ਮੀਨ ਦੇ ਜਿਹੜੇ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਜਿਹੜਾ ਆਪਣਾ ਇੱਕ ਘਰ ਉਸਾਰੀ ਜਿਹੜਾ ਕੀਤਾ ਹੈ, ਮਹਿਲ ਵਸਾਉਣ ਦੀ ਜਿਹੜਾ ਕੋਸ਼ਿਸ਼ ਕਰ ਰਿਹਾ ਸੀਗਾ।
ਉਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੇ police ਤੋਂ ਮਦਦ ਮੰਗ ਕੇ ਜਿਹੜਾ ਅੱਜ ਇਹ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਜਿਹੜਾ ਜ਼ਮੀਨ ਦਾ ਕਬਜ਼ਾ ਛੁਡਾਇਆ ਗਿਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋਬਨ ਦੇ ਖਿਲਾਫ ਤਿੰਨ ਪਰਚੇ ਜਿਹੜੇ ਹੈਗੇ ਆ ਉਹ ਦਰਜ ਨੇ ਤੇ ਹਾਲ ਹੀ 'ਚ ਇਹਦੇ ਤੋਂ ਇੱਕ ਜਿਹੜੀ ਅਸੌਲਟ ਰਾਈਫਲ ਵੀ ਅਸੀਂ ਰਿਕਵਰ ਕੀਤੀ ਸੀਗੀ। ਇਹ ਨਾ ਕੇਵਲ ਸਮਾਜ ਵਿਰੋਧੀ ਜਿਹੜਾ ਇਹ ਨਸ਼ਾ ਤਸਕਰੀ ਦੇ ਕੰਮ ਕਰਦਾ ਸੀਗਾ, ਬਲਕਿ ਦੇਸ਼ ਵਿਰੋਧੀ ਕੰਮਾਂ 'ਚ ਵੀ ਹੁਣੇ ਪੈ ਗਿਆ ਸੀਗਾ। ਤਾਂ ਇਹਦੇ ਨਾਲ ਜਿਹੜੀ ਹੁਣ ਇਹ ਜਿਹੜੀ ਮੁਹਿੰਮ ਛਿੜੀ ਹੈ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਵੱਲੋਂ, ਇਹ ਜਿਹੜੀ ਮੁਹਿੰਮ ਹੈ ਇਹਨੂੰ ਅੱਗੇ ਲਿਜਾਂਦਿਆਂ ਹੋਇਆਂ ਅਸੀਂ ਇਹ ਕਾਰਵਾਈ ਕੀਤੀ ਹੈ ਅੱਜ।
ਐਂਟੀ ਗੈਂਗਸਟਰ ਟਾਸਕ ਫੋਰਸ ਤੇ ਬਠਿੰਡਾ police ਨੇ ਸਾਂਝੇ ਆਪਰੇਸ਼ਨ ਦੌਰਾਨ ਬਠਿੰਡਾ ਦੇ ਪਿੰਡ ਬੰਗੀ ਨਿਹਾਲ ਸਿੰਘ ਤੋਂ ਇੱਕ ਵਿਅਕਤੀ ਤੋਂ ਇੱਕ ਪਿਸਤੌਲ ਤੇ ਚਾਰ ਜ਼ਿੰਦਾ ਕਾਰਤੂਸ ਕੀਤੇ ਬਰਾਮਦ। ਸੋਸ਼ਲ ਮੀਡੀਆ ਪੋਸਟ ਰਾਹੀਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਦਿੱਤੀ ਜਾਣਕਾਰੀ। ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਤਲਾਸ਼ੀ ਦੌਰਾਨ ਪੰਜ ਮੋਬਾਈਲ ਫੋਨ ਹੋਏ ਬਰਾਮਦ। ਸਹਾਇਕ ਸੁਪਰਡੈਂਟ ਦੀ ਸ਼ਿਕਾਇਤ ਉੱਤੇ ਸਥਾਨਕ police ਨੇ ਮਾਮਲਾ ਦਰਜ ਕਰਕੇ ਕੀਤੀ ਜਾਂਚ ਸ਼ੁਰੂ। ਨੂਰਮਹਿਲ ਵਿਖੇ ਦੋ ਮੋਟਰਸਾਈਕਲਾਂ ਦੀ ਭਿਆਨਕ ਟੱਕਰ ਦੌਰਾਨ ਦੋ ਨੌਜਵਾਨਾਂ ਦੀ ਹੋਈ ਦਰਦਨਾਕ ਮੌਤ ਤੇ ਦੋ ਹੋਏ ਗੰਭੀਰ ਜ਼ਖਮੀ, ਜਿਨ੍ਹਾਂ ਨੂੰ ਕਰਵਾਇਆ ਗਿਆ ਹਸਪਤਾਲ ਵਿੱਚ ਦਾਖਲ। police ਕਰ ਰਹੀ ਮਾਮਲੇ ਦੀ ਜਾਂਚ। ਤਾਂ ਇਸੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।